ਆਰ ਮੈਨੋ ਗੱਲ ਕੋਈ ਪਤਾ ਨਹੀਂ ਆ ਘਰ ਆਈ ਏ ਸਵੇਰੇ ਬੜੀ ਸੋਣੀ ਤਿਆਰ ਹੋ ਕੇ ਆਈ ਆ ਨਾਸਰ ਉਹਨੇ ਬੇਟੀ ਨਹੀਂ ਦੱਸਿਆ ਕਿਆ ਕਰ ਲਿਆ ਸੰਦੀਪ ਘਰ ਇਥੇ ਕਾਲਜ ਆਈ ਸਰ ਕਾਲਜ ਬਾਈ ਪਗ ਕੀ ਇਨਫੋਰਮੇਸ਼ਨ ਦਿੱਤੀ ਤਾਂ ਕੀ ਹੋਇਆ ਵਾ ਸਰ ਮੈਨੋ ਮੈਡਮਾ ਨੇ ਮੈਂ ਕੰਮ ਤੇ ਗਈ ਆ ਮੇਰੀਆਂ ਸੱਤ ਬੇਟੀਆਂ ਅਰਮੀ ਮੇਰਾ ਹੈ ਨਹੀਂ ਸਿਰ ਤੇ ਮੈਂ ਆਪਦਾ ਟਾਈਮ ਪਾਸ ਕਰਕੇ ਆਪਦੇ ਬੱਚਿਆਂ ਨੂੰ ਪੜਾਉਣ ਲਿਖਾਉਣ ਲਈ ਮੈਡਮ ਨੇ ਫੋਨ ਕੀਤਾ ਵਾ ਕਿ ਤੁਹਾਡੀ ਬੇਟੀ ਦੇ ਸੱਟ ਬਹੁਤ ਲੱਗੀ ਛੇਤੀ ਆਓ ਸਰ ਮੈਂ ਉੱਥੇ ਕੰਮ ਛੱਡ ਕੇ ਆ ਗਈ ਆ ਮੈਨੂੰ ਇਹਨੇ ਇਹਨਾਂ ਆਖਿਆ ਕਿ ਜੰਗੋੜੀ ਵੱਜ ਗਈ ਜਾਂ ਕਿਤਰਾ ਇਹਨਾਂ ਮੈਨੇ ਝੂਠ ਮਾਰਿਆ ਕਿ ਛੇਤੀ ਆ ਜਾਓ ਤੇ ਸੱਟ ਬਹੁਤ ਲੱਗੀ ਆ ਤੇ ਸਰ ਮੈਂ ਆ ਗਈ ਆ ਇੱਥੇ ਆਣ ਕੇ ਵੇਖੇ ਮੇਰੀ ਤੀ ਮੁੱਕੀ ਪਈ ਆ ਗੋਲੀ ਘੱਟ ਪੰਡ ਲਓ ਦਾ ਕਰਨ ਦੀ ਸਰੋ ਲਓ ਦਾ ਕਰਨ ਦੀ ਹਾਂ ਜੀ ਸਰ ਪਤਾ ਨਹੀਂ ਸਰ ਮਿੰਤੇ ਕੋਈ ਪਤਾ ਨਹੀਂ ਆਂਦੇ ਤਰਨ ਤਰਨ ਦਾ ਮੁੰਡਾ ਵਾ ਤੇ ਉਹਨੇ ਗੋਲੀ ਚਲਾਈ ਹੈ ਗਈ ਇੱਥੇ ਵੇਖੋ ਸਾਰੇ ਜਦੋਂ ਪਿਸਟਲ ਵੀ ਅੰਦਰ ਹੀ ਪਿਆ ਵਾ ਤੇ ਸਰ ਜਦੋਂ ਅੰਦਰ ਕੋਈ ਆਇਆ ਇਹ ਇੱਥੇ ਇੱਕ ਬਿਨਾ ਸਕਿਉਰਟੀ ਤੋਂ ਕਿਤਰਾ ਕੋਈ ਅੰਦਰ ਆ ਸਕਦਾ ਇਹ ਹੁਣ ਕਿੱਥੇ ਗਈ ਆ ਅੰਦਰ ਆ ਬੇਟੀ ਮੇਰੀ ਸਰ ਮਿੰਤ ਉਹਦਾ ਮੂੰਹ ਨਹੀਂ ਵਿਖਾਇਆ ਜੀ ਕੀ ਮੰਗ ਕਰਦੇ ਜੇ ਕਿਸ ਤਰ੍ਹਾਂ ਦੇ ਬਿਨਾ ਸਕਿਉਰਟੀ ਦੇ ਹੋਏ ਕਾਲਜ ਚੱਲ ਰਹੇ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਕਿਉਂ ਹੋ ਜਾਵਾ ਕੀ ਕਹਿਣਾ ਚਾਹੁੰਦੇ ਸਾਰੇ ਇਨਸਾਫ ਚਾਹੀਦਾ ਹਨ ਇਹਨਾਂ ਤੇ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਹੈ ਸਖਤ ਕਾਰਵਾਈ ਕਰੇਗਾ ਪੂਰੇ ਪ੍ਰਸ਼ਾਸਨ ਨੂੰ ਜਾਂ ਇਸ ਕਾਲਜ ਨੂੰ ਪੁੱਛਣਾ ਚਾਹੁੰਦੇ ਆ ਕਿ ਮਤਲਬ ਬੱਚਿਆਂ ਦੀ ਮਤਲਬ ਕੋਈ ਸਿਕਿਉਰਿਟੀ ਹੈ ਹੀ ਨਹੀਂ ਇੱਕ ਵਾਰੋਂ ਕਿਸੇ ਨੇ ਚੈੱਕ ਨਹੀਂ ਕੀਤਾ ਕਿ ਬੱਚਾ ਜਦ ਪਿਸਤਲ ਲੈ ਕੇ ਆ ਰਿਹਾ ਆਪਣੇ ਕੋਲ ਕਿਸੇ ਨੇ ਉਹਨੂੰ ਚੈੱਕ ਨਹੀਂ ਕੀਤਾ ਵੀ ਕਿ ਮਤਲਬ ਉਹ ਕਿੱਥੋਂ ਲੈ ਗਿਆ ਕਿਦਾਂ ਫਿਰ ਕੁੜੀ ਦੇ ਗੋਲੀ ਮਾਰ ਕੇ ਉਹਦੀ ਮਦਰ ਨੂੰ ਫੋਨ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਦੀ ਝਗੜਾ ਹੋ ਗਿਆ ਛੋਟਾ ਜਿਹਾ ਲੜਾਈ ਹੋ ਗਿਆ ਦਾ ਸਿਰ ਫੜ ਗਿਆ ਬਸ ਤੇ ਇਹਨਾਂ ਦੱਸਿਆ ਜਾਂਦਾ ਔਰ ਆ ਕੇ ਚੈੱਕ ਕੀਤਾ ਜਾਂਦਾ ਜਦ ਪੰਚਾਇਤ ਮੋਹਰ 12 ਵਾਲੋਂ ਅਸੀਂ ਆ ਕੇ ਚੈੱਕ ਕੀਤਾ ਤੇ ਕੁੜੀ ਦੇ ਗੋਲੀ ਵੱਜੀ ਹੋਈ ਆ ਔਰ ਅਸੀਂ ਸਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਇਹਨਾਂ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇ ਕਿੰਨੀਆਂ ਕੁੜੀਆਂ ਬੱਚੀਆਂ ਕੁੜੀਆਂ ਸਰ ਇਹਦੇ ਬਾਰੇ ਕੋਈ ਕਨਫਰਮ ਨਹੀਂ ਪਿਸਟਲ ਬਿਲਕੁਲ ਵਾਲ-ਵਾਰ ਉਹਦੇ ਇਲਾਕੇ ਪਿਆ ਹੋਇਆ ਡੈੱਡ ਬੋਡੀ ਬਿਲਕੁਲ ਖੂਨੋਂ ਖੂਨ ਤੇ ਲੱਤਪਤ ਹੋਈ ਪਈ ਹੈ ਗੋਲੀ ਵੱਜੀ ਗੋਲੀ ਲੜ ਤਾਨੂੰ ਪੁਲਿਸ ਨੇ ਕੋਈ ਜਾਣਕਾਰੀ ਨਹੀਂ ਕੋਈ ਪੁਲਿਸ ਨੇ ਜਾਣਕਾਰੀ ਨਹੀਂ ਪੁਲਿਸ ਸਾਡੇ ਨਾਲ ਉਲਟਾ ਵਿਹਾਰ ਕਰ ਰਹੀ ਹੈ ਗਲਤ ਕਿ ਅੰਦਰ ਜਾਣ ਵੀ ਨਹੀਂ ਦਿੱਤਾ ਜਾ ਰਿਹਾ ਲੜਕੀ ਦੀ ਡੱਡ ਬੋਟੀ ਵੀ ਦੇਖਣ ਦਿੱਤੀ ਜਾ ਰਹੀ ਸਾਨੂੰ ਹਾਂਜੀ ਕੀ ਕਾਰਨ ਹੈ ਲੱਗਦਾ ਵੀ ਕਾਰਨ ਸਰ ਕੋਈ ਇਹ ਸਰ ਇਹਦੇ ਬਾਰੇ ਕਾਰਨ ਦਾ ਕੋਈ ਕਨਫਰਮ ਹੀ ਨਹੀਂ ਹੋ ਰਿਹਾ ਕਿ ਮਤਲਬ ਕਿੱਦਾਂ ਕੁੜੀ ਤੇ ਗੋਲੀ ਮਾਰ ਦਿੱਤੀ ਗਈ ਵੱਡਾ ਸਕੂਲ ਹੋਣਗਾ ਕਿ ਤਰ੍ਹਾਂ ਪੁੱਛ ਸੰਸਵਾਦ ਵੀ ਦੇ ਦੇ ਕੋਈ ਵੱਡਾ ਸਕੂਲ ਬਿਲਕੁਲ ਜੀ ਸਟਾਫ ਦੇ ਨਾਲ ਬਿਲਕੁਲ ਉਹਨਾਂ ਨੇ ਆਪਣੇ ਕੋਈ ਸੀਨੀਅਰ ਸਟਾਫ ਬੁਲਾ ਕੇ ਵਕੀਲ ਵਗੈਰਾ ਪਹਿਲੇ ਬਿਠਾ ਲਿੱਤੇ ਆ ਸਾਨੂੰ ਅੰਦਰ ਕਿਸੇ ਸੀਨੀਅਰ ਸਟਾਫ ਨਾਲ ਗੱਲ ਕਰਨ ਨੂੰ ਨਹੀਂ ਦਿੱਤੀ ਜਾ ਰਹੀ ਇਹ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਕਿ ਮਤਲਬ ਅਸੀਂ ਉਹਨਾਂ ਨੂੰ ਪੁੱਛ ਸੀਗੀ ਕਿ ਤੁਸੀਂ ਤੁਹਾਡੀ ਕੀ ਸਿਕਿਉਰਟੀ ਹੈ ਤੁਹਾਡਾ ਕੀ ਬਣਦਾ ਬੇਟੀ ਆ ਕਿ ਉਮਰ ਕਿੰਨੀ ਹੈ ਬੇਟੀ ਸੰਦੀਪ ਕੋਰ ਆਈ ਇਹਨਾਂ ਦੀ ਉਹਦੀ ਉਮਰ ਲਗਭਗ ਕਿੰਨੀ ਆ ਜੀ 18 ਤੋਂ 19 ਸਾਲ ਉਹ 19 ਦੇ ਸਾਲ ਦੇ ਕਰੀਬ ਉਹਦੀ ਉਮਰ ਆਈ ਉਹ ਨੌ ਦਾ ਕਦੀ ਇਸ਼ਾਰਾ ਬਣਵਾਦੇ ਇਹਨਾਂ ਦੇ ਹਸਬੰਡ ਦੀ ਪਹਿਲਾਂ ਐਕਚੁਅਲ ਡੈਥ ਹੋ ਚੁੱਕੀ ਹੈ ਸੱਤ ਇਹਨਾਂ ਦੀਆਂ ਬੇਟੀਆਂ ਔਰ ਇੱਕ ਇਹਨਾਂ ਦਾ ਛੋਟਾ ਬੇਟਾ ਬਿਲਕੁਲ ਛੋਟਾ ਕਾਲਜ ਕਿਹੜੇ ਪਿੰਡ ਚ ਹਾਂਜੀ ਇਹ ਉਸਮਾ ਕਾਲਜ ਆ ਜੀ ਇੱਥੇ ਜਿਹੜੀ ਆ ਇੱਕ ਸੰਦੀਪ ਕੌਰ ਨਾਂ ਦੀ ਲੜਕੀ ਸੀ ਜਿਹਨੂੰ ਅਭਿਰਾਜ ਲੜਕੀ ਨੇ ਕਲਾਸ ਚ ਪੜਦੇ ਆ ਫਰਸਟ ইয়ার ਦੇ ਸਟੂਡੈਂਟ ਆ ਤੇ ਉਹਨਿਆ ਨੂੰ ਪਹਿਲਾਂ ਸਿਰ ਦੇ ਵਿੱਚ ਗੋਲੀ ਮਾਰਤੀ ਤੇ ਫਿਰ ਆਪਣੇ ਆਪ ਨੂੰ ਵੀ ਮਾਰ ਲਈ ਇਹ ਮੁੰਡਾ ਵੀ ਕ੍ਰਿਟੀਕਲ ਹਾਲਤ ਚ ਆ ਜਿਹਨੂੰ ਹਸਪੀਟਲ ਲੈ ਗਏ ਨੇ ਤੇ ਲੜਕੀ ਦੀ ਮੌਕੇ ਤੇ ਡੈਥ ਹੋ ਗਈ ਹੈ। ਇਹਦੇ ਸਬੰਧ ਚ ਅਸੀਂ ਕਾਰਵਾਈ ਕਰ ਰਹੇ ਹਾਂ। ਜੋ ਵੀ ਸਾਹਮਣੇ ਆਊਗਾ ਉਸੇ ਹਿਸਾਬ ਨਾਲ ਹੀ ਕੀ ਕਾਰਨ ਲੱਗਦੇ ਸਰ ਕਿਹੜੀ ਗਲੋ ਇਹ? ਅਜੇ ਕੋਈ ਕਲੀਅਰ ਨਹੀਂ ਹੋਇਆ ਅਜੇ ਮੌਕੇ ਤੇ ਹੀ ਆਏ ਆ ਤੇ ਜੋ ਵੀ ਸਾਹਮਣੇ ਆਏਗਾ ਉਹ ਦੱਸਿਆ ਜਾਏਗਾ। ਸਰ ਤੇਰਾ ਕੋਈ ਹਥਿਆਰ ਸੀ ਵੈਪਨ ਸੀ ਮੈ ਉਹ? ਆ ਪਿਸਟਲ ਆ ਇਹ ਅੰਦਰ ਪਿਆ ਵਾ ਆਪਾਂ ਟੀਮਾਂ ਮੰਗਾਈਆਂ ਹੁੰਦੇ ਹਿਸਾਬ ਨਾਲ ਸਾਰਾ ਫੈਸਲਾ ਬੜਕੀ ਸੈਂਡ ਡੈਡ ਬੋਡੀ ਨਰਮ ਦੀ ਲੜਕੀ ਨੂੰ ਤੇ ਹਸਪੀਟਲ ਲੈ ਗਏ ਤੇ ਲੜਕੀ ਦੀ ਇੱਥੇ ਹੀ ਆ ਉਹ ਅਸੀਂ ਕਾਰਵਾਈ ਕਰਕੇ ਤੇ ਫਿਰ ਕਾਲਜ ਪ੍ਰਸ਼ਾਸਨ ਸਰ ਕਾਲਜ ਦੇ ਵਿੱਚ ਇਹਨਾਂ ਸਿਕਿਉਰਟੀ ਵਗੈਰਾ ਤਾਂ ਲਗਾਈ ਆ ਪਰ ਹੁਣ ਪਤਾ ਨਹੀਂ ਬਾਕੀ ਬਾਅਦ ਚ ਦੇਖਦੇ ਆ ਦੇਖਦੇ ਆ ਆਪਾਂ ਸਾਰਾ ਇਹ ਤਬਦੀਸ਼ ਦੇ ਵਿੱਚ ਕੀ ਹੁੰਦਾ ਸਮ ਬਣਾ ਲਿਸੈਂਸੀ